Good morning students. ਅੱਜ ਆਪਾਂ ਆਪਣੇ ਸਿਲੇਬਸ ਦੇ ਵਿੱਚ ਦਿੱਤੇ ਹੋਏ ਆਪਣੀ ਰੀਡਰ ਦੀ ਬੁੱਕ ਦੇ ਚੈਪਟਰ ਵਿਸਾਖੀ ਦਾ ਮੇਲਾ, ਜੋ ਕਿ ਇੱਕ ਕਵਿਤਾ ਹੈ, ਇਹ ਪਾਠ ਨੰਬਰ ਸੋਲਾਂ ਹੈ। ਇਹ ਕਵਿਤਾ ਸ਼੍ਰੀ ਮਾਨ ਸਿੰਘ ਹਕੀਰ ਦੀ ਲਿਖੀ ਹੋਈ ਹੈ। ਪਿਆਰੇ ਬੱਚਿਓ, ਅੱਜ ਆਪਾਂ ਇਸ ਕਵਿਤਾ ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ ਤੇ ਵਿਸਾਖੀ ਦੇ ਮੇਲੇ ਦਾ ਆਨੰਦ ਮਾਣਾਂਗੇ। ਤੁਹਾਡੀ ਇਹ ਕਵਿਤਾ ਤੁਹਾਡੀ ਕਿਤਾਬ ਦੇ ਪੰਨਾ ਨੰਬਰ ਪੰਨਾ ਪੇਜ ਨੰਬਰ ਚੁਰੰਜਾ ਪਚਵੰਜਾ ਤੇ ਹੈ, ਚੁਰੰਜਾ ਪਚਵੰਜਾ। ਸੋ ਤੁਸੀਂ ਸਾਰੇ ਬੱਚਿਆਂ ਨੇ ਆਪਣੀ ਰੀਡਰ ਦੀ ਬੁੱਕ ਦਾ ਪੇਜ ਨੰਬਰ ਚੁਰੰਜਾ ਤੇ ਪਚਵੰਜਾ ਓਪਨ ਕਰਨਾ ਹੈ। ਔਰ ਬੇਟਾ, ਸਭ ਦੇ ਹੱਥ ਵਿੱਚ ਪੈਨ ਪੈਨਸਿਲ ਜ਼ਰੂਰ ਹੋਵੇ। ਜਿਸ ਵੀ ਸ਼ਬਦ ਦਾ ਤੁਹਾਨੂੰ ਮੈਂ ਅਰਥ ਦੱਸੂੰਗੀ, ਉਹ ਤੁਸੀਂ ਸਭ ਨੇ ਨਾਲ ਨਾਲ ਲਿਖੀ ਵੀ ਜਾਣਾ ਹੈ। ਸੋ ਆਪਾਂ ਸਾਰੇ ਪਹਿਲਾਂ ਕਵਿਤਾ ਪੜਨ ਤੋਂ ਪਹਿਲਾਂ ਥੋੜਾ ਜਿਹਾ ਕਵੀ ਬਾਰੇ ਵੀ ਤੁਹਾਨੂੰ ਦੱਸ ਦੇਵਾਂ। ਸ਼੍ਰੀ ਮਾਨ ਸਿੰਘ ਹਕੀਰ ਨੇ ਪੇਂਡੂ ਜੀਵਨ ਨਾਲ ਸੰਬੰਧਿਤ, ਮੇਲਿਆਂ ਨਾਲ, ਤਿਉਹਾਰਾਂ ਨਾਲ ਸੰਬੰਧਿਤ ਕਵਿਤਾਵਾਂ ਲਿਖੀਆਂ ਨੇ। ਉਹਨਾਂ ਵਿੱਚੋਂ ਹੀ ਇੱਕ ਜਿਹੜੀ ਹੈਗੀ ਆ ਵਿਸਾਖੀ ਦਾ ਮੇਲਾ ਆਪਣੀ ਪਾਠ ਪੁਸਤਕ ਦੇ ਵਿੱਚ ਦਰਜ ਆ, ਜਿਹੜੀ ਕਿ ਅੱਜ ਆਪਾਂ ਨੇ ਪੜ੍ਹਨੀ ਆ। ਸੋ ਆਪਾਂ ਪਹਿਲਾਂ ਕਵਿਤਾ ਦੀਆਂ ਲਾਈਨਾਂ ਪੜਾਂਗੇ, ਉਸ ਤੋਂ ਬਾਅਦ ਇਹਦਾ ਪ੍ਰਸੰਗ ਕਰਾਂਗੇ, ਫਿਰ ਵਿਆਖਿਆ। ਕਿੰਨਾ ਹੈ ਵਿਸਾਖੀ ਵਾਲਾ ਮੇਲਾ ਭਰਿਆ, ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ। ਇਹ ਕਾਵਿ ਸਤਰਾਂ ਸਾਡੀ ਪੰਜਾਬੀ ਦੀ ਪਾਠ ਪੁਸਤਕ ਭਾਗ ਛੇ ਵਿੱਚ ਦਰਜ ਕਵੀ ਸ਼੍ਰੀ ਮਾਨ ਸਿੰਘ ਹਕੀਰ ਦੀ ਰਚਨਾ ਵਿਸਾਖੀ ਦਾ ਮੇਲਾ ਵਿੱਚੋਂ ਲਈਆਂ ਗਈਆਂ ਹਨ। ਇਸ ਵਿੱਚ ਕਵੀ ਨੇ ਸਾਨੂੰ ਵਿਸਾਖੀ ਦੇ ਮੇਲੇ ਦੇ ਦਾ ਜਿਹੜਾ ਦ੍ਰਿਸ਼ ਹੈਗਾ ਆ, ਉਹ ਬਿਆਨ ਕੀਤਾ ਆ ਤੇ ਨਾਲ ਹੀ ਇਹ ਦੱਸਿਆ ਆ ਕਿ ਲੋਕ ਕਿਸ ਤਰ੍ਹਾਂ ਇਸ ਮੇਲੇ ਦਾ ਆਨੰਦ ਮਾਣਦੇ ਆ। ਬੇਟਾ ਜੀ, ਤੁਹਾਨੂੰ ਸਭ ਨੂੰ ਪਤਾ ਆ ਕਿ ਵਿਸਾਖੀ ਦੇ ਮੇਲੇ ਦੀ ਇਤਿਹਾਸਿਕ ਮਹੱਤਤਾ ਵੀ ਆ। ਇਤਿਹਾਸਿਕ ਮਹੱਤਤਾ ਇਹ ਹੈ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਨਿਹੱਥੇ ਭਾਰਤੀਆਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ। ਤੁਸੀਂ ਸਾਰਿਆਂ ਨੇ ਜਲਿਆਂਵਾਲਾ ਬਾਗ ਦੇਖਿਆ ਹੀ ਹੈ। ਔਰ ਤੇਰਾਂ ਅਪ੍ਰੈਲ ਨੂੰ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਸਿਰਜਣਾ ਕੀਤੀ ਸੀ। ਸੋ ਜਿੱਥੇ ਇਹ ਮੇਲਾ ਸਾਡੇ ਕਿਸਾਨੀ ਜੀਵਨ ਦੇ ਨਾਲ, ਸਾਡੇ ਮਨੋਰੰਜਨ ਦੇ ਨਾਲ ਜੁੜਿਆ ਹੋਇਆ ਹੈ, ਉੱਥੇ ਹੀ ਇਸ ਦਾ ਇਤਿਹਾਸਿਕ ਮਹੱਤਵ ਵੀ ਹੈ, ਜਿਸ ਤੋਂ ਅਸੀਂ ਸਾਰੇ ਹੀ ਭਲੀ ਭਾਂਤ ਜਾਣੂ ਹਾਂ। ਸੋ ਆਪਾਂ ਹੁਣ ਇੱਥੇ ਇਹਦੇ ਇਤਿਹਾਸਿਕ ਮਹੱਤਵ ਤੋਂ ਬਾਅਦ ਆਪਾਂ ਇਹਦੀ ਪ੍ਰਸੰਗ ਕਰ ਲਿਆ ਆ ਔਰ ਇਹਦੀ ਹੁਣ ਵਿਆਖਿਆ ਕਰਾਂਗੇ।
ਇਹਨਾਂ ਕਾਵਿ ਸਤਰਾਂ ਦੇ ਵਿੱਚ ਕਵੀ ਸਾਨੂੰ ਦੱਸ ਰਿਹਾ ਹੈ ਕਿ ਵਿਸਾਖੀ ਦਾ ਜਿਹੜਾ ਮੇਲਾ ਹੈ, ਉਹ ਬਹੁਤ ਜ਼ਿਆਦਾ ਭਰਿਆ ਹੋਇਆ ਹੈ। ਇੰਨੀ ਭੀੜ ਹੈ ਕਿ ਬਾਜ਼ਾਰ ਦੇ ਵਿੱਚ ਪੈਰ ਰੱਖਣ ਦੀ ਵੀ ਥਾਂ ਨਹੀਂ। ਜਾਏ ਨਾ ਬਾਜ਼ਾਰਾਂ ਵਿੱਚ ਪੈਰ ਧਰਿਆ। ਪੈਰ ਧਰਿਆ, ਧਰਿਆ ਸ਼ਬਦ ਦਾ ਹੈਗਾ ਰੱਖਿਆ, ਕਿ ਬਾਜ਼ਾਰ ਦੇ ਵਿੱਚ ਇੰਨੀ ਭੀੜ ਹੁੰਦੀ ਹੈ ਕਿ ਇੱਥੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਮਿਲਦੀ। ਕਿੰਜ ਹਟਵਾਣੀਆਂ ਨੇ ਪਾਈਆਂ ਹੱਟੀਆਂ। ਹਟਵਾਣੀਏ ਦੁਕਾਨਦਾਰ, ਹੱਟੀਆਂ ਦੁਕਾਨਾਂ। ਕਹਿੰਦੇ ਕਿ ਇੱਥੇ ਮੇਲੇ ਦੇ ਵਿੱਚ ਸਾਰੇ ਹੀ ਦੁਕਾਨਾਂ ਨੇ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਆਪਣੀਆਂ ਦੁਕਾਨਾਂ ਸਜਾ ਲਈਆਂ ਹਨ। ਦੋਵੇਂ ਹੱਥੀਂ ਕਰਦੇ ਸਵਾਈਆਂ ਖੱਟੀਆਂ। ਸਵਾਈਆਂ ਹੁੰਦੀਆਂ ਪੁੱਤਰ ਜੀ ਦੁੱਗਣੀਆਂ, ਖੱਟੀਆਂ ਕਮਾਈਆਂ। ਆਪਾਂ ਬਹੁ ਅਰਥਕ ਦੇ ਵਿੱਚ ਕੀਤਾ ਸੀ ਨਾ, ਖੱਟੀ ਕਮਾਈ, ਖੱਟੀ ਇੱਕ ਖਾਣ ਵਾਲਾ ਫਲ, ਖੱਟੀ ਰੰਗ। ਸੋ ਇੱਥੇ ਉਹੀ ਸ਼ਬਦ ਆਇਆ ਹੋਇਆ ਕਿ ਇਹ ਦੁਕਾਨਦਾਰ ਆਪਣੀਆਂ ਦੁਕਾਨਾਂ ਨੂੰ ਖੂਬ ਸਜਾ ਕੇ ਦੋਹਾਂ ਹੱਥਾਂ ਦੇ ਨਾਲ ਦੁੱਗਣੀ ਕਮਾਈ ਕਰ ਰਹੇ ਹਨ। ਲੱਡੂਆਂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ ਖੜੇ ਬੰਨ ਪਾਲ ਨੇ। ਪਾਲ ਹੁੰਦਾ ਆ ਪੁੱਤਰ ਜੀ ਲਾਈਨ, ਕਤਾਰ, ਸਤਰ। ਤੁਹਾਨੂੰ ਵੀ ਜਦੋਂ ਤੁਸੀਂ ਕੈਂਟੀਨ ਤੇ ਖੜੇ ਹੁੰਦੇ ਹੋ, ਤੁਹਾਨੂੰ ਕਿਹਾ ਜਾਂਦਾ ਨਾ, ਬੇਟਾ ਜੀ ਮੇਕ ਇਨ ਲਾਈਨ, ਤੁਸੀਂ ਸਾਰਿਆਂ ਨੇ ਲਾਈਨ ਦੇ ਵਿੱਚ ਆਉਣਾ ਆ। ਇਸੇ ਤਰ੍ਹਾਂ ਹੀ ਜਿਹੜੇ ਖਾਣ ਪੀਣ ਦੇ ਸ਼ੌਕੀਨ ਲੋਕ ਹੁੰਦੇ ਆ, ਉਹ ਵੀ ਦੁਕਾਨਾਂ ਦੇ ਬਾਹਰ ਲਾਈਨ ਬਣਾ ਕੇ, ਕਤਾਰ ਬਣਾ ਕੇ ਖੜੇ ਹੁੰਦੇ ਆ, ਕਿਉਂਕਿ ਜਿਹੜੀਆਂ ਦੁਕਾਨਾਂ ਦੇ ਬਾਹਰ ਲੱਡੂਆਂ ਜਲੇਬੀਆਂ ਦੇ ਥਾਲ ਭਰ ਕੇ ਸਜਾ ਕੇ ਰੱਖੇ ਹੁੰਦੇ ਆ, ਉਹ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਆ, ਅਟਰੈਕਟਿਵ ਕਰਦੇ ਆ। ਟੋਲੀਆਂ ਬਣਾਈਆਂ ਵੱਖੋ ਵੱਖ ਮੇਲੀਆਂ, ਸੋਭਦੇ ਨੇ ਮੇਲੇ ਸਦਾ ਨਾਲ ਬੇਲੀਆਂ। ਮੇਲੀਆਂ ਹੁੰਦਾ ਪੁੱਤਰ ਜੀ ਮੇਲਾ ਦੇਖਣ ਵਾਲੇ, ਟੋਲੀਆਂ ਗਰੁੱਪ, ਬੇਲੀਆਂ ਦੋਸਤ, ਸੋਭਦੇ ਹੁੰਦਾ ਆ ਸੋਹਣੇ ਲੱਗਦੇ। ਕਹਿੰਦੇ ਕਿ ਜਿਹੜੇ ਲੋਕ ਮੇਲਾ ਦੇਖਣ ਆਏ ਹਨ, ਉਹ ਟੋਲੀਆਂ ਬਣਾ ਕੇ, ਗਰੁੱਪ ਬਣਾ ਕੇ ਆਏ ਆ। ਸਾਰੇ ਹੀ ਆਪਣੇ ਦੋਸਤ ਤੇ ਦੋਸਤਾਂ ਮਿੱਤਰਾਂ ਦੇ ਨਾਲ, ਸਕੇ ਸੰਬੰਧੀਆਂ ਦੇ ਨਾਲ ਮੇਲਾ ਦੇਖਦੇ ਹਨ ਤੇ ਮੇਲੇ ਦਾ ਆਨੰਦ ਮਾਣਦੇ ਹਨ। ਸੀਟੀਆਂ ਸਪੀਕਰਾਂ ਨੇ ਪਾਇਆ ਸ਼ੋਰ ਹੈ, ਸ਼ੋਰ ਨਾਲ ਮੇਲੇ ਵਿੱਚ ਆਉਂਦਾ ਲੋਰ ਹੈ। ਤੁਹਾਨੂੰ ਤੁਸੀਂ ਆਪਣੇ ਵੀ ਆਲੇ ਦੁਆਲੇ ਕਦੀ ਮੇਲਾ ਲੱਗਿਆ ਦੇਖਾ ਦੇਖਿਆ ਹੋਊਗਾ, ਤੁਸੀਂ ਉਹਦੇ ਵਿੱਚ ਦੇਖਿਆ ਆ ਕਿ ਕਿਵੇਂ ਉੱਥੇ ਸਪੀਕਰ ਲੱਗੇ ਹੁੰਦੇ ਆ, ਲੋਕਾਂ ਦੀਆਂ ਸੀਟੀਆਂ ਦੀਆਂ ਆਵਾਜ਼ਾਂ, ਕਿਧਰੇ ਗਾਣੇ ਲੱਗੇ ਹੁੰਦੇ ਆ, ਕਿਧਰੇ ਢੋਲ ਵੱਜ ਰਿਹਾ ਹੁੰਦਾ ਆ। ਮੀਨਸ ਉੱਥੇ ਮੇਲੇ ਦੇ ਵਿੱਚ ਜ਼ਿਆਦਾ ਸ਼ੋਰ ਹੁੰਦਾ ਆ, ਪਰ ਉਸੇ ਸ਼ੋਰ ਦੇ ਨਾਲ ਹੀ ਮੇਲੇ ਦੇ ਵਿੱਚ ਮਸਤੀ ਆਉਂਦੀ ਹੈ। ਲੋਰ ਦਾ ਅਰਥ ਹੈ ਮਸਤੀ, ਸ਼ੋਰ ਹੁੰਦਾ ਆ ਰੌਲਾ।
ਉਸ ਰੌਲੇ ਦੇ ਨਾਲ ਹੀ, ਉਸ ਆਵਾਜ਼ ਦੇ ਨਾਲ ਹੀ ਮੇਲੇ ਨੂੰ ਦੇਖਣ ਦੀ ਜਿਹੜੀ ਮਸਤੀ ਆ, ਉਹ ਲੋਕਾਂ ਨੂੰ ਚੜ੍ਹਦੀ ਹੈ। ਕੱਪੜੇ ਨੇ ਪਾਏ ਲੋਕਾਂ ਰੰਗਾ ਰੰਗ ਦੇ, ਕੁੜਤੇ ਤੇ ਚਾਦਰੇ ਨੇ ਕਈ ਢੰਗ ਦੇ। ਹੁਣ ਇੱਥੇ ਕਵੀ ਨੇ ਪਹਿਰਾਵਾ ਦੱਸਿਆ ਆ ਕਿ ਜਿਹੜੇ ਲੋਕ ਮੇਲਾ ਦੇਖਣ ਆਏ ਆ, ਉਹਨਾਂ ਦਾ ਪਹਿਰਾਵਾ ਕਿਹੋ ਜਿਹਾ ਆ। ਕਹਿੰਦੇ ਕਿ ਲੋਕਾਂ ਨੇ ਰੰਗ ਬਰੰਗੇ ਕੱਪੜੇ ਪਾਏ ਆ, ਕਿਸੇ ਨੇ ਕੁੜਤਾ ਚਾਦਰਾ ਪਾਇਆ ਆ, ਕਿਸੇ ਨੇ ਕੁੜਤਾ ਪਜਾਮਾ ਪਾਇਆ ਹੋਇਆ ਆ। ਮੀਨਸ ਵੱਖ-ਵੱਖ ਪ੍ਰਕਾਰ ਦੇ ਲੋਕਾਂ ਨੇ ਕੱਪੜੇ ਪਾਏ ਹੋਏ ਹਨ ਤੇ ਉਹ ਮੇਲੇ ਦਾ ਆਨੰਦ ਮਾਣ ਰਹੇ ਹਨ। ਅਗਲੇ ਪੇਜ ਤੇ ਹੈ ਪੁੱਤਰ ਜੀ, ਕੀਤੀ ਹੋਈ ਸ਼ੁਰੂ ਕੀਤੇ ਵਾਰ ਢਾਡੀਆਂ। ਢਾਡੀ ਕੀ ਹੁੰਦੇ ਆ? ਵਾਰਾਂ ਗਾਉਣ ਵਾਲੇ। ਵਾਰ ਕੀ ਹੁੰਦੀ ਆ? ਕੋਈ ਉਤਸ਼ਾਹਪੂਰਨ ਕਵਿਤਾ, ਜਿੱਦਾਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੀਆਂ ਵਾਰਾਂ ਪੜ੍ਹਦੇ ਹਾਂ ਜਾਂ ਕਿਸੇ ਹੋਰ ਬਹਾਦਰ ਸਿੱਖ ਯੋਧਿਆਂ ਦੀਆਂ ਵਾਰਾਂ ਹਮੇਸ਼ਾ ਹੀ ਤੁਸੀਂ ਗੁਰਦੁਆਰਿਆਂ ਦੇ ਵਿੱਚ ਗਾਉਂਦਿਆਂ ਨੂੰ ਸੁਣਿਆ ਹੈ। ਇਹਨਾਂ ਨੂੰ ਤੁਸੀਂ ਦੇਖਿਆ ਕਿ ਤਿੰਨ ਪਰਸਨ ਹੁੰਦੇ ਆ, ਇੱਕ ਦੇ ਹੱਥ ਵਿੱਚ ਸਾਰੰਗੀ ਹੁੰਦੀ ਆ, ਇੱਕ ਦੇ ਹੱਥ ਵਿੱਚ ਉਹ ਦੁਮਚੂ ਹੁੰਦਾ ਹੈਗਾ ਆ ਔਰ ਇੱਕ ਵੈਸੇ ਹੀ ਉਹਦੇ ਖਾਲੀ ਹੱਥ ਹੁੰਦੇ ਆ ਜਾਂ ਥੋੜੇ ਜਿਹੇ ਘੁੰਗਰੂ ਫੜੇ ਹੁੰਦੇ ਆ। ਉਹ ਤਿੰਨੋਂ ਜਣੇ ਹੀ ਕਵਿਤਾ ਨੂੰ ਗਾ ਕੇ ਤੁਹਾਨੂੰ ਸੁਣਾ ਰਹੇ ਹੁੰਦੇ ਆ। ਉਹਨਾਂ ਨੂੰ ਕੀ ਕਹਿੰਦੇ ਆ? ਢਾਡੀ। ਤੇ ਤੁਹਾਡਾ ਇੱਕ ਐਮਸੀਕਿਊ ਵੀ ਬਣਦਾ ਆ ਕਿ ਢਾਡੀ ਕੌਣ ਹੁੰਦੇ ਹਨ? ਵਾਰਾਂ ਗਾਉਣ ਵਾਲੇ। ਵਾਰ ਕੀ ਹੁੰਦੀ ਹੈ? ਵੀਰ ਰਸੀ ਕਵਿਤਾ। ਕਲੀਅਰ ਬੱਚਿਓ? ਹਾਂਜੀ, ਅੱਗੇ ਹੈ, ਗੱਲਾਂ ਨੇ ਸੁਣਾਉਂਦੇ ਸਾਡੀਆਂ ਤੁਹਾਡੀਆਂ। ਉਹ ਆਪਣੀਆਂ ਵਾਰਾਂ ਦੇ ਦੁਆਰਾ, ਕਵਿਤਾਵਾਂ ਦੇ ਦੁਆਰਾ ਸਾਡੀ ਤੁਹਾਡੀ, ਮੀਨਸ ਸਾਡੇ ਜੋ ਜੀਵਨ ਦੇ ਵਿੱਚ ਹਰ ਰੋਜ਼ ਵਿਚਰ ਰਿਹਾ ਹੈ, ਉਸ ਬਾਰੇ ਸਾਨੂੰ ਗੱਲਾਂ ਸੁਣਾਉਂਦੇ ਹਨ। ਕਿੱਧਰੇ ਪੰਘੂੜੇ ਤੇ ਚੰਡੋਲ ਕਿੱਧਰੇ, ਸੁਣਦੇ ਕਵੀਸ਼ਰਾਂ ਦੇ ਬੋਲ ਕਿੱਧਰੇ। ਕਹਿੰਦੇ ਕਿ ਤੁਸੀਂ ਵੀ ਸਭ ਨੇ ਦੇਖਿਆ ਨਾ, ਮੇਲੇ ਦੇ ਵਿੱਚ ਤੁਹਾਡੇ ਝੂਟਣ ਲਈ ਚੰਡੋਲ ਲੱਗੇ ਹੁੰਦੇ ਆ, ਪੰਘੂੜੇ ਲੱਗੇ ਹੁੰਦੇ ਆ, ਤੁਸੀਂ ਸਾਰੇ ਉੱਥੇ ਝੂਟੇ ਲੈ ਕੇ ਆਨੰਦ ਮਾਣਦੇ ਹੋ। ਇਸੇ ਤਰ੍ਹਾਂ ਹੀ ਕਹਿੰਦੇ ਵਿਸਾਖੀ ਦੇ ਮੇਲੇ ਦੇ ਵਿੱਚ ਵੀ ਕਿਧਰੇ ਪੰਘੂੜੇ ਤੇ ਚੰਡੋਲ ਲੱਗੇ ਹੋਏ ਸੀ ਤੇ ਲੋਕ ਉੱਥੇ ਝੂਟੇ ਲੈ ਰਹੇ ਸੀ। ਤੇ ਕਿਧਰੇ ਕਵੀਸ਼ਰ, ਕਵੀਸ਼ਰ ਕਿਹਨੂੰ ਕਹਿੰਦੇ ਆ? ਕਵਿਤਾ ਪੜ੍ਹ ਕੇ ਸੁਣਾਉਣ ਵਾਲੇ ਨੂੰ। ਇੱਥੇ ਤੁਹਾਡਾ ਇੱਕ ਹੋਰ ਐਮਸੀ ਬਣਦਾ ਆ ਕਿ ਕਵੀਸ਼ਰ ਕਿਸ ਨੂੰ ਕਹਿੰਦੇ ਆ? ਕਵਿਤਾ ਪੜ੍ਹ ਕੇ ਸੁਣਾਉਣ ਵਾਲੇ ਨੂੰ ਕਵੀਸ਼ਰ ਕਹਿੰਦੇ ਆ। ਕਿਧਰੇ ਕਹਿੰਦੇ ਕੋਈ ਕਵੀ ਕਵਿਤਾਵਾਂ ਸੁਣਾ ਰਿਹਾ ਹੁੰਦਾ ਹੈ। ਆਥਣੇ ਅਖਾੜੇ ਵਿੱਚ ਢੋਲ ਵੱਜਦੇ। ਆਥਣੇ ਸ਼ਾਮ ਨੂੰ। ਅਖਾੜਾ ਕੀ ਹੁੰਦਾ ਆ? ਜਿੱਥੇ ਪਹਿਲਵਾਨ ਘੋਲ ਕਰਦੇ ਆ। ਕਹਿੰਦੇ ਜਦੋਂ ਸ਼ਾਮ ਹੁੰਦੀ ਆ, ਮੇਲਾ ਆਪਣੇ ਅਖੀਰ ਤੇ ਪਹੁੰਚਿਆ ਹੁੰਦਾ ਆ, ਤਾਂ ਉਸ ਸਮੇਂ ਜਿੱਥੇ ਪਹਿਲਵਾਨਾਂ ਨੇ ਘੋਲ ਕਰਨੀ ਹੁੰਦੀ ਆ, ਉਹਨਾਂ ਅਖਾੜਿਆਂ ਦੇ ਵਿੱਚ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਹਨ।
ਸ਼ੇਰਾਂ ਵਾਂਗ ਮੱਲ ਨੇ ਅਖਾੜੀ ਗੱਜਦੇ। ਕਹਿੰਦੇ ਸ਼ੇਰਾਂ ਵਾਂਗ ਮੀਨ ਮੱਲ ਪਹਿਲਵਾਨ, ਜਿਹੜੇ ਪਹਿਲਵਾਨਾਂ ਨੇ ਉਹਨਾਂ ਅਖਾੜਿਆਂ ਦੇ ਵਿੱਚ ਘੋਲ ਕਰਨੀ ਹੁੰਦੀ ਆ, ਉਹ ਸ਼ੇਰਾਂ ਵਾਂਗ ਦਹਾੜਦੇ ਹੋਏ, ਗੱਜਦੇ, ਦਹਾੜਦੇ ਹੋਏ ਅਖਾੜੇ ਦੇ ਵਿੱਚ ਪਹੁੰਚਦੇ ਹਨ। ਇਹਨਾਂ ਮੁਲਖਈਆ ਮੇਲੇ ਵਿੱਚ ਢੁੱਕਿਆ, ਮੁਲਖਈਆ ਲੋਕ। ਕਹਿੰਦਾ ਕਿ ਜਦੋਂ ਤੁਸੀਂ ਕਦੀ ਮੇਲੇ ਦੇ ਵਿੱਚ ਦੇਖੋ ਕਿ ਇੰਨੀ ਲੋਕ, ਇੰਨੀ ਜਨਤਾ ਉੱਥੇ ਪਹੁੰਚੀ ਹੁੰਦੀ ਆ। ਢੁੱਕਿਆ ਹੁੰਦਾ ਆ ਬੇਟਾ ਜੀ ਪਹੁੰਚਿਆ। ਕਹਿੰਦੇ ਕਿ ਇੰਨੀ ਜਨਤਾ ਉੱਥੇ ਪਹੁੰਚੀ ਹੁੰਦੀ ਆ ਕਿ ਲੱਭਦਾ ਨਹੀਂ ਬੰਦਾ ਸਾਥ ਨਾਲੋਂ ਉੱਕਿਆ। ਉੱਕਿਆ ਹੁੰਦਾ ਵਿਛੜਿਆ, ਕਿ ਜੇਕਰ ਤੁਹਾਡੇ ਨਾਲੋਂ ਤੁਹਾਡਾ ਸਾਥੀ ਕੋਈ ਵਿਛੜ ਜਾਵੇ ਤਾਂ ਤੁਹਾਨੂੰ ਉਹ ਆਸਾਨੀ ਨਾਲ ਕਦੇ ਵੀ ਦੁਬਾਰਾ ਨਹੀਂ ਲੱਭਦਾ, ਕਿਉਂਕਿ ਉੱਥੇ ਭੀੜ ਇੰਨੀ ਜ਼ਿਆਦਾ ਹੁੰਦੀ ਹੈ। ਭੀੜ ਹੋਵੇ ਇੰਨੀ ਵਿੱਚ ਬੱਸਾਂ ਲਾਰੀਆਂ, ਲਾਰੀਆਂ ਗੱਡੀਆਂ। ਕਹਿੰਦੇ ਕਿ ਜਦੋਂ ਮੇਲਾ ਖਤਮ ਹੁੰਦਾ ਆ ਤਾਂ ਉਸ ਸਮੇਂ ਇੰਨੀ ਭੀੜ ਬੱਸਾਂ ਗੱਡੀਆਂ ਵਿੱਚ ਹੁੰਦੀ ਆ ਕਿ ਹਰ ਕੋਈ ਸਵਾਰੀ ਬੱਸ ਤੇ ਗੱਡੀ ਵਿੱਚ ਚੜਨ ਤੋਂ ਪਹਿਲਾਂ ਭੀੜ ਨੂੰ ਦੇਖ ਕੇ ਤੌਬਾ ਤੌਬਾ ਕਰਦੀ ਆ। ਜਦੋਂ ਤੁਸੀਂ ਵੀ ਕਿਤੇ ਬਹੁਤ ਜ਼ਿਆਦਾ ਭੀੜ ਦੇਖਦੇ ਹੋ ਤਾਂ ਕਹਿੰਦੇ ਹੋ ਨਾ ਕਿ ਹਾਏ ਇੰਨੇ ਲੋਕ, ਇੰਨੀ ਭੀੜ ਇੱਥੇ ਆ। ਇਸੇ ਤਰ੍ਹਾਂ ਹੀ ਜਦੋਂ ਮੇਲੇ ਦੀ ਸਮਾਪਤੀ ਹੁੰਦੀ ਆ, ਲੋਕ ਆਪਣੇ ਘਰਾਂ ਨੂੰ ਜਾਣ ਲੱਗਦੇ ਆ, ਤਾਂ ਬੱਸਾਂ ਗੱਡੀਆਂ ਦੇ ਵਿੱਚ ਸਵਾਰੀਆਂ ਦੇ ਖੜਨ ਲਈ ਵੀ ਜਗ੍ਹਾ ਨਹੀਂ ਹੁੰਦੀ, ਤਾਂ ਲੋਕ ਉਹਨਾਂ ਨੂੰ ਦੇਖ ਕੇ ਤੌਬਾ ਤੌਬਾ ਕਰਦੇ ਆ। ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਜਰ ਸਕਦੇ, ਸਹਿ ਸਕਦੇ, ਬਰਦਾਸ਼ਤ ਕਰ ਸਕਦੇ, ਮੇਲਿਆਂ ਦੀ ਸੈਰ ਸੋਈ ਕਰ ਸਕਦੇ। ਕਹਿੰਦੇ ਕਿ ਮੇਲੇ ਦੇ ਵਿੱਚ ਤਿੰਨ ਚੀਜ਼ਾਂ ਪੱਕੀਆਂ ਹੁੰਦੀਆਂ ਨੇ। ਧੁੱਪ ਵੀ ਬਹੁਤ ਤੇਜ਼ ਹੁੰਦੀ ਆ ਕਿਉਂਕਿ ਉਸ ਟਾਈਮ ਅਪ੍ਰੈਲ ਦਾ ਮੌਸਮ ਹੁੰਦਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉੱਥੇ ਧੂੜ ਜਿਹੜੀ ਮਿੱਟੀ ਆ ਉਹ ਵੀ ਬਹੁਤ ਉੱਡ ਰਹੀ ਹੁੰਦੀ ਆ। ਤੀਸਰਾ ਹੈ ਧੱਕੇ, ਭੀੜ ਜ਼ਿਆਦਾ ਹੋਣ ਕਰਕੇ ਹਰ ਕੋਈ ਇੱਕ ਦੂਜੇ ਨੂੰ ਧੱਕਾ ਮਾਰ ਕੇ ਅੱਗੇ ਲੰਘਣ ਦੀ ਕੋਸ਼ਿਸ਼ ਵਿੱਚ ਹੁੰਦਾ ਆ। ਜਿਹੜੇ ਇਨਸਾਨ, ਕਵੀ ਇੱਥੇ ਸਾਨੂੰ ਦੱਸ ਰਿਹਾ ਆ ਕਿ ਜਿਹੜੇ ਇਨਸਾਨ ਇਨਸਾਨ ਇਹਨਾਂ ਤਿੰਨਾਂ ਚੀਜ਼ਾਂ ਨੂੰ, ਧੁੱਪ, ਧੂੜ, ਧੱਕਿਆਂ ਨੂੰ ਸਹਿ ਸਕਦੇ ਆ, ਬਰਦਾਸ਼ਤ ਕਰ ਸਕਦੇ ਆ, ਮੇਲਿਆਂ ਦਾ ਨਜ਼ਾਰਾ ਵੀ ਉਹੀ ਲੈ ਸਕਦੇ ਆ। ਜਿਹੜੇ ਲੋਕ ਇਹ ਨਹੀਂ ਸਹਿ ਸਕਦੇ, ਉਹ ਕਦੇ ਵੀ ਮੇਲੇ ਦਾ ਆਨੰਦ ਨਹੀਂ ਮਾਣ ਸਕਦੇ। ਫੁੱਲਾਂ ਵਿੱਚੋਂ ਫੁੱਲ ਸੋਭਦੇ ਗੁਲਾਬ ਦੇ, ਮੇਲਿਆਂ ਚੋਂ ਮੇਲੇ ਰੰਗਲੇ ਪੰਜਾਬ ਦੇ। ਹੁਣ ਇੱਥੇ ਕਵੀ ਨੇ ਪੰਜਾਬ ਦੇ ਮੇਲਿਆਂ ਦੀ ਤੁਲਨਾ ਗੁਲਾਬ ਦੇ ਫੁੱਲਾਂ ਵਾਂਗ ਕੀਤੀ ਆ ਕਿ ਜਿਵੇਂ ਸਾਰਿਆਂ ਫੁੱਲਾਂ ਵਿੱਚੋਂ ਗੁਲਾਬ ਦੇ ਫੁੱਲ ਨੂੰ ਸੋਹਣਾ ਮੰਨਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਜਿੰਨੇ ਵੀ ਭਾਰਤ ਦੇ ਵਿੱਚ ਮੇਲੇ ਲੱਗਦੇ ਹਨ, ਤਿਉਹਾਰ ਮਨਾਏ ਜਾਂਦੇ ਆ, ਉਹਨਾਂ ਸਾਰਿਆਂ ਵਿੱਚੋਂ ਰੰਗਲੇ ਪੰਜਾਬ ਦੇ ਜਿਹੜੇ ਮੇਲੇ ਨੇ ਉਹੀ ਜ਼ਿਆਦਾ ਸੋਹਣੇ ਤੇ ਆਨੰਦ ਭਰਪੂਰ ਹੁੰਦੇ ਹਨ। ਵਿਦਿਆਰਥੀਓ, ਇੱਥੇ ਸਾਨੂੰ ਕਵੀ ਨੇ।
ਪੂਰੇ ਵਿਸਾਖੀ ਦੇ ਮੇਲੇ ਦਾ ਦ੍ਰਿਸ਼ ਆਪਣੀ ਇਸ ਕਵਿਤਾ ਦੇ ਦੁਆਰਾ ਦੱਸਿਆ ਆ ਕਿ ਮੇਲੇ ਦੇ ਵਿੱਚ ਜਦੋਂ ਮੇਲਾ ਆਰੰਭ ਹੁੰਦਾ ਆ ਤਾਂ ਬਹੁਤ ਭੀੜ ਹੁੰਦੀ ਆ, ਇੰਨੀ ਜ਼ਿਆਦਾ ਭੀੜ ਹੁੰਦੀ ਆ ਕਿ ਉੱਥੇ ਪੈਰ ਰੱਖਣ ਲਈ ਵੀ ਜਗ੍ਹਾ ਲੋਕਾਂ ਨੂੰ ਨਹੀਂ ਮਿਲਦੀ। ਮੇਲੇ ਦੇ ਵਿੱਚ ਦੁਕਾਨਦਾਰਾਂ ਨੇ ਦੁਕਾਨਾਂ ਨੂੰ ਖੂਬ ਸੋਹਣੇ ਢੰਗ ਨਾਲ ਸਜਾ ਕੇ ਰੱਖਿਆ ਹੁੰਦਾ ਹੈ ਤੇ ਉਹਨਾਂ ਨੇ ਇਸ ਤਰ੍ਹਾਂ ਆਪਣੇ ਸਮਾਨ ਨੂੰ ਰੱਖਿਆ ਹੁੰਦਾ ਆ ਕਿ ਲੋਕ ਆਕਰਸ਼ਿਤ ਹੋ ਕੇ ਉਹਨਾਂ ਦੀਆਂ ਦੁਕਾਨਾਂ ਤੇ ਆਉਂਦੇ ਆ ਤੇ ਦੁਕਾਨਦਾਰ ਦੁੱਗਣੀ ਚੁੱਗਣੀ ਕਮਾਈ ਕਰਦੇ ਆ। ਤੇ ਜਿਹੜੇ ਵੀ ਲੋਕ ਮੇਲਾ ਦੇਖਣ ਆਉਂਦੇ ਆ, ਉਹ ਗਰੁੱਪ ਦੇ ਵਿੱਚ ਇਕੱਠੇ ਹੋ ਕੇ ਆਉਂਦੇ ਆ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਨਾਲ ਆਉਂਦੇ ਆ। ਕਹਿੰਦੇ ਕਿ ਇਸ ਮੇਲੇ ਦੇ ਵਿੱਚ ਕਿਧਰੇ ਸਪੀਕਰ ਵੱਜ ਰਹੇ ਹੁੰਦੇ ਆ, ਕਿਧਰੇ ਢੋਲ ਵੱਜ ਰਹੇ ਹੁੰਦੇ ਆ, ਕਿਧਰੇ ਗਾਣੇ ਚੱਲ ਰਹੇ ਹੁੰਦੇ ਆ, ਕਿਧਰੇ ਸੀਟੀਆਂ ਵੱਜ ਰਹੀਆਂ ਹੁੰਦੀਆਂ ਨੇ। ਇੰਨਾ ਸ਼ੋਰ ਹੁੰਦਾ ਹੈ, ਪਰ ਇਸ ਸ਼ੋਰ ਦੇ ਨਾਲ ਹੀ ਲੋਕਾਂ ਨੂੰ ਮੇਲਾ ਦੇਖਣ ਦੀ ਮਸਤੀ, ਆਨੰਦ ਵੀ ਆਉਂਦਾ ਹੈ। ਲੋਕ ਮੇਲੇ ਦੇ ਵਿੱਚ ਰੰਗ ਬਰੰਗੇ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾ ਕੇ ਜਾਂਦੇ ਆ। ਮੇਲੇ ਦੇ ਵਿੱਚ ਢਾਡੀ ਜਿਹੜੇ ਹੁੰਦੇ ਆ, ਉਹ ਵਾਰਾਂ ਗਾ ਕੇ ਸਾਨੂੰ ਆਪਣੇ ਜੀਵਨ ਦੀਆਂ ਸੱਚਾਈਆਂ ਨਾਲ ਜਾਣੂ ਕਰਵਾਉਂਦੇ ਆ। ਬੱਚੇ ਤੇ ਨੌਜਵਾਨ ਪੰਘੂੜੇ ਚੰਡੋਲ ਝੂਟ ਕੇ ਆਨੰਦ ਮਾਣਦੇ ਆ। ਕਵੀ ਆਪਣੀਆਂ ਕਵਿਤਾਵਾਂ ਸੁਣਾਉਂਦੇ ਹੁੰਦੇ ਆ ਤੇ ਸ਼ਾਮ ਨੂੰ ਅਖਾੜੇ ਦੇ ਵਿੱਚ ਜਿਹੜੇ ਪਹਿਲਵਾਨ ਹੁੰਦੇ ਆ, ਉਹ ਘੋਲ ਵੀ ਕਰਦੇ ਆ। ਕਹਿੰਦੇ ਕਿ ਇੰਨੀ ਭੀੜ ਮੇਲੇ ਵਿੱਚ ਹੁੰਦੀ ਆ ਕਿ ਜੇਕਰ ਸਾਡੇ ਨਾਲੋਂ ਸਾਡਾ ਕੋਈ ਸਾਥੀ ਵਿਛੜ ਜਾਵੇ, ਉਹ ਸਾਨੂੰ ਆਸਾਨੀ ਨਾਲ ਵਾਪਸ ਨਹੀਂ ਲੱਭਦਾ। ਤੇ ਜਦੋਂ ਮੇਲਾ ਖਤਮ ਹੁੰਦਾ ਹੈ, ਉਸ ਸਮੇਂ ਜਦੋਂ ਬੱਸਾਂ ਗੱਡੀਆਂ ਦੇ ਵਿੱਚ ਕਿਤੇ ਵੀ ਲੋਕਾਂ ਨੂੰ ਜਗ੍ਹਾ ਨਹੀਂ ਮਿਲਦੀ, ਤਾਂ ਉਹ ਭੀੜ ਨੂੰ ਦੇਖ ਕੇ ਤੌਬਾ ਤੌਬਾ ਕਰਨ ਲੱਗ ਜਾਂਦੇ ਹਨ। ਕਵੀ ਸਾਨੂੰ ਅਖੀਰ ਦੇ ਵਿੱਚ ਦੱਸਦਾ ਆ ਕਿ ਮੇਲੇ ਦੇ ਵਿੱਚ ਧੁੱਪ, ਧੂੜ, ਧੱਕੇ ਤਿੰਨੋਂ ਚੀਜ਼ਾਂ ਪੱਕੀਆਂ ਹੁੰਦੀਆਂ ਨੇ। ਜਿਹੜੇ ਲੋਕ ਇਹ ਤਿੰਨੋਂ ਚੀਜ਼ਾਂ ਨੂੰ ਸਹਿ ਸਕਦੇ ਆ, ਬਰਦਾਸ਼ਤ ਕਰਦੇ ਆ, ਉਹੀ ਮੇਲੇ ਦਾ ਆਨੰਦ ਵੀ ਮਾਣਦੇ ਆ। ਅਖੀਰ ਦੇ ਵਿੱਚ ਸਾਨੂੰ ਕਵੀ ਦੱਸਦਾ ਆ ਕਿ ਜਿਸ ਤਰ੍ਹਾਂ ਫੁੱਲਾਂ ਵਿੱਚੋਂ ਗੁਲਾਬ ਦੇ ਫੁੱਲ ਨੂੰ ਸੋਹਣਾ ਮੰਨਿਆ ਜਾਂਦਾ ਹੈ, ਇਸੇ ਤਰ੍ਹਾਂ ਹੀ ਪੂਰੇ ਭਾਰਤ ਦੇ ਮੇਲਿਆਂ ਤੇ ਤਿਉਹਾਰਾਂ ਵਿੱਚੋਂ ਵੀ ਪੰਜਾਬ ਦੇ ਮੇਲਿਆਂ ਨੂੰ ਹੀ ਸੋਹਣਾ ਮੰਨਿਆ ਜਾਂਦਾ ਹੈ। ਬੱਚਿਓ, ਤੁਸੀਂ ਸਾਰਿਆਂ ਨੇ ਇਸ ਕਵਿਤਾ ਨੂੰ ਪੜ੍ਹਨਾ ਆ ਤੇ ਦਿੱਤੀ ਹੋਈ ਵਰਕਸ਼ੀਟ ਨੂੰ ਸੋਲਵ ਕਰਨਾ ਹੈ। Thank you. ਤੁਹਾਡਾ ਸਭ ਦਾ ਪੁੱਤਰ ਜੀ।